ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦੇ ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਭ ਤੋਂ ਵਧੀਆ ਯੋਗਦਾਨ ਪਾ ਰਹੀ ਹੈ ਜੀ। ਇਸ ਪਲੈਨਿੰਗ ਤੇ ਟਾਈਮ ਲੱਗ ਗਿਆ ਸਾਨੂੰ, ਕੋਈ ਇੱਕ ਦਿਨ ਚ ਨਹੀਂ ਬਣੀ। ਪਲੈਨਿੰਗ ਤੇ ਟਾਈਮ ਲੱਗ ਗਿਆ ਕਿ ਪਹਿਲਾਂ ਸਪਲਾਈ ਲਾਈਨ ਬੰਦ ਕਰਾਂਗੇ, ਸਪਲਾਈ ਲਾਈਨ ਤੱਕ ਬੰਦ ਕਰ ਦਾਂਗੇ, ਬਾਅਦ ਚ ਜਿਹੜਾ ਵਿਦਡਰਾਅਲ ਸਿੰਪਟਮਸ ਆਉਣਗੇ, ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਬਣ ਗਏ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ? ਫਿਰ ਓਟ ਕਲੀਨਿਕ ਅਪਡੇਟ ਕੀਤੇ, ਰੀਹੈਬ ਸੈਂਟਰ, ਉਹਨਾਂ 'ਚ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀਆਂ ਦਵਾਈਆਂ ਪਾਈਆਂ ਕਿ ਘਟੇ ਨਾ। ਫਿਰ ਉਹ ਸਪੌਟ ਕੀਤੇ ਏਰੀਏ ਜਿੱਥੇ ਵਿਕਦਾ। ਪੁਲਿਸ ਦੀਆਂ ਬਦਲੀਆਂ ਕੀਤੀਆਂ, ਮੂਨਕ ਵਾਲੇ ਨੂੰ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਪਠਾਨਕੋਟ, ਕਿਉਂਕਿ ਉਹ ਉੱਥੇ ਹੀ ਬੈਠੇ ਸੀ। ਜਿਹੜੇ ਛੋਟੇ ਪੱਧਰ ਦੇ ਅਧਿਕਾਰੀ ਨੇ ਨਾ, ਹੌਲਦਾਰ, ਮੁਨਸ਼ੀ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਜਦੋਂ ਕਿਤੇ ਕੋਈ ਛਾਪਾ ਮਾਰਨ ਜਾਂਦੇ, ਉਹ ਪਹਿਲਾਂ ਹੀ ਦੱਸ ਦਿੰਦੇ ਸੀ ਤਾਂ ਗੱਡੀ ਚੱਲ ਪਈ ਇੱਥੋਂ, ਉਹ ਇੱਧਰ ਉੱਧਰ ਹੋ ਜਾਂਦੇ ਸੀ। ਉਹ ਕਾਹਦਾ ਛਾਪਾ ਜੀ, ਪਹਿਲਾਂ ਹੀ ਪਤਾ ਲੱਗ ਗਿਆ। ਫਿਰ ਸਾਰਾ ਬਦਲਿਆ ਜੀ ਸਿਸਟਮ, ਉਸ ਤੋਂ ਬਾਅਦ ਐਕਸ਼ਨ ਲਿਆ। ਤੇ ਅੱਜ ਤੁਸੀਂ ਰੋਜ਼ ਦੇਖਦੇ ਹੋਵੋਗੇ ਐਨਡੀਪੀਐਸ ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ, ਤਾਂ ਉਸੇ ਘਰ ਦੇ ਸਾਹਮਣੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਉਹ ਤਾਂ ਢਾਹਾਂਗੇ ਫਿਰ ਅਸੀਂ, ਉਹ ਪਾਪ ਦੀ ਕਮਾਈ ਹੈ।